ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਸ਼ਾਮ ਦੇ ਸਾਢੇ ਚਾਰ ਹੋ ਗਏ। ਹੁਣ ਆਪਾਂ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਸੀਗੇ ਤੇ ਕੰਮ ਕਾਰ ਕਰੀ ਜਾਂਦੀ ਸੀ। ਅੱਜ ਮੈਂ ਪਹਿਲਾਂ ਬਲੌਗ ਦੀ ਸਟਾਰਟਿੰਗ ਤਾਂ ਨਹੀਂ ਕੀਤੀ ਕਿਉਂਕਿ ਦੋ ਦਿਨ ਹੋ ਗਏ, ਕੱਲ੍ਹ ਆਪਾਂ ਸ਼ਹਿਰ ਚਲੇ ਗਏ ਸੀ ਤੇ ਕੱਪੜਿਆਂ ਦੇ ਜਿਹੜਾ ਕੱਪੜੇ ਯਾਨੀ ਕਿ ਜਿਹੜੇ ਕਾਫੀ ਇਕੱਠੇ ਹੋਏ ਪਏ ਸੀ। ਮੈਂ ਕਿਹਾ ਚਲ ਕਿਰਾ ਕੱਪੜਿਆਂ ਦਾ ਆਪਾਂ ਹਿਸਾਬ ਸਿਰ ਕਰ ਦਈਏ ਹਨਾ। ਕੱਪੜੇ ਧੋਤੇ ਗਏ, ਬਸ ਥੋੜ੍ਹੇ ਜਿਹੇ ਰਹਿ ਗਏ ਸੁੱਕਣੇ ਪਾਉਣ ਵਾਲੇ ਤੇ ਫਿਰ ਮਾਂਜਦੇ ਆਂ ਭਾਂਡੇ ਵਗੈਰਾ ਤੇ ਕੱਢਾਂਗੇ ਧਾਰਾਂ। ਦੋ ਦਿਨ ਹੋ ਗਏ ਗੁਰਦੁਆਰਾ ਸਾਹਿਬ ਵੀ ਜਿਹੜਾ ਮੱਥਾ ਟੇਕਣ ਨਹੀਂ ਜਾਇਆ ਗਿਆ ਤੇ ਕਿਉਂਕਿ ਬਸ ਕੰਮਾਂ ਨੂੰ ਜਿਹੜਾ ਕਵੇਲਾ ਹੋ ਜਾਂਦਾ ਸੀਗਾ। ਫਿਰ ਇੱਕ ਹੁਣ ਸਾਢੇ ਕੁ ਪੰਜ ਵਜੇ ਜਿਹੜਾ ਹਨੇਰਾ ਜਿਹਾ ਹੋ ਜਾਂਦਾ ਹਨਾ, ਮੂੰਹ ਹਨੇਰਾ ਜਿਹਾ ਹੋ ਜਾਂਦਾ, ਜਾਣੀ ਕਿ ਜਦੋਂ ਨੂੰ ਆਪਾਂ ਮੱਥਾ ਟੇਕ ਕੇ ਆਉਣੇ ਉਦੋਂ ਨੂੰ ਤਾਂ ਜਮੀ ਲਾਈਟਾਂ ਚੱਲ ਪੈਂਦੀਆਂ, ਹਨੇਰਾ ਹੋ ਜਾਂਦਾ। ਅੱਜ ਬਸ ਮੈਂ ਕੋਸ਼ਿਸ਼ ਤਾਂ ਕਰਦੀ ਵੀ ਮੈਂ ਟਾਈਮ ਨਾਲ ਕੰਮ ਨਿਬੇੜਾਂ ਹਨਾ, ਵੀ ਜਾ ਕੇ ਆਵਾਂਗੇ ਮੱਥਾ ਟੇਕ ਕੇ ਆਵਾਂਗੇ। ਜਦੋਂ ਆਪਾਂ ਡੇਲੀ ਜਾਣ ਲੱਗ ਜਾਈਏ ਫਿਰ ਆਪਾਂ ਨੂੰ ਆਦਤ ਜਿਹੀ ਬਣ ਜਾਂਦੀ ਹੈ ਵੀ ਉਸ ਟਾਈਮ 'ਤੇ ਜਾ ਕੇ ਅੱਗੇ। ਕੱਲ੍ਹ ਸ਼ਾਮ ਨੂੰ ਜਦੋਂ ਸਾਢੇ ਪੰਜ ਪੌਣੇ ਛੇ ਆਈ, ਫਿਰ ਆਉਣ ਸਾਰ ਧਾਰਾਂ ਕੱਢਣ ਲੱਗ ਗਏ, ਤਾਂ ਕਰਕੇ ਨਹੀਂ ਜਾਇਆ ਗਿਆ। ਅਤੇ ਅੱਜ ਸਬਜ਼ੀ ਭਾਜੀ ਜਿਹੜੀ ਮੈਨੂੰ ਲੱਗਦਾ ਬਣੂਗੀ ਅੱਜ ਪਾਲਕ ਲੱਗਦੀ ਆ, ਹੋ ਸਕਦਾ ਧੋਤੀ ਪਈ ਹੈ ਪਾਲਕ, ਬਾਕੀ ਐਂ ਨਹੀਂ ਪਤਾ ਕੋਈ ਮੂੰਗੀ ਦੀ ਦਾਲ ਵਗੈਰਾ ਜਾਂ ਕੁਛ ਹੋਰ ਬਣ। ਕੱਪੜੇ ਦੇਖੋ ਇੱਕ ਦਿਨ ਹੀ ਨਹੀਂ ਧੋਤੇ ਵੈਸੇ, ਹੁਣ ਕੋਈ ਇੰਨੇ ਬਾਹਲੇ ਤਾਂ ਨਹੀਂ ਹੁੰਦੇ, ਕੋਈ ਜ਼ਿਆਦਾ ਵੀ ਨਹੀਂ ਹੋਏ ਵੈਸੇ, ਹਜੇ ਕੁਛ ਮਸ਼ੀਨ 'ਚ ਪਏ ਨੇ ਅਤੇ ਉਹਨਾਂ ਨੂੰ ਪਾਉਣੇ ਸੁੱਕਣੇ। ਬਸ ਐਂ ਆ ਵੀ ਧੁੱਪ ਤਾਂ ਚਲੀ ਜਾਂਦੀ ਹੈ ਪਰ ਪਾ ਦੇ ਦੇ, ਕੱਲ੍ਹ ਨੂੰ ਧੁੱਪ ਲੱਗ ਜੂਗੀ। ਅਤੇ ਅੱਜ ਇੱਕ ਮੇਰੀ ਸਵੇਰੇ ਸਵੇਰੇ ਜਿਹੜੀ ਮੈਨੂੰ ਕੋਟੀ ਮਿਲ ਗਈ, ਕੋਟੀ ਮੇਰੀ ਬੁਣਨੀ ਦਿੱਤੀ ਹੋਈ ਸੀਗੀ ਅਤੇ ਬਹੁਤ ਸੋਹਣੀ ਹੈ ਜਿਹੜੀ ਮਾਸੀ ਨੇ ਮੇਰੀ ਨੇ ਕੋਟੀ ਹੈ ਜਿਹੜੀ ਬੁਣ ਕੇ ਦਿੱਤੀ, ਬਹੁਤ ਜ਼ਿਆਦਾ ਸੋਹਣਾ ਡਿਜ਼ਾਇਨ ਆ। ਮੇਰੀ ਰੀਝ ਹੀ ਸੀਗੀ ਵੀ ਮੈਂ ਇੱਦਾਂ ਦੀ ਜਿਹੜੀ ਕੋਟੀ ਬਣਾਉਣੀ ਆ ਅਤੇ ਮਾਸੀ ਨੇ ਬੁਣ ਕੇ ਦਿੱਤੀ ਤਾਂ ਮਾਸੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਸ਼ਾਇਦ ਮਾਸੀ ਆਪਣੇ ਬਲੌਗ ਦੇਖਦੀ ਹੁੰਦੀ ਆ ਤਾਂ ਦੇਖੂਗੀ, ਆਪਾਂ ਤੁਹਾਨੂੰ ਵੀ ਦਿਖਾਵਾਂਗੇ ਕਿ ਕਿੱਦਾਂ ਦੀ ਜਿਹੜੀ ਕੋਟੀ ਆ ਮੈਂ ਬਣਾਈ ਆ। ਅਤੇ ਆਹ ਸਾਡੀ ਬੈੜ ਆ ਨਾ ਜਿਹੜੀ ਹਜੇ ਠੀਕ ਨਹੀਂ ਹੈਗੀ ਗੀ, ਇੰਜੈਕਸ਼ਨ ਵਗੈਰਾ ਅੱਜ ਵੀ ਸੁਬਾਹ ਲਗਾਏ, ਬੁਖਾਰ ਹੋਇਆ ਪਿਆ ਸੀਗਾ। ਬਾਕੀ ਡਾਕਟਰ ਕਹਿੰਦਾ ਕਿ ਜਿਵੇਂ ਆਪਣੇ ਹੈ ਨਾ ਗਲਾਂ 'ਚ ਟੌਂਸਲਸ ਬਣ ਜਾਂਦੇ, ਉੱਦਾਂ ਇਹਦੇ ਗਲਾਂ ਗਲ ਦੇ ਵਿੱਚ ਨਾ ਗੰਢਾਂ ਜਿਹੀਆਂ ਹੋਈਆਂ ਪਈਆਂ, ਤਾਂ ਕਰਕੇ ਜਿਹੜੇ ਪੱਠੇ ਆ ਘੱਟ ਖਾਂਦੀ ਆ। ਜਵਾਕਾਂ ਵਾਂਗੂ ਮੋੜ ਘੋੜ ਕੇ ਇੱਥੇ ਆ ਕੇ ਖੜ੍ਹ ਜਾਂਦੇ ਆ ਵੀ ਕੋਈ ਅਮਰੂਦ ਪੱਕੇ ਪੱਕਿਆ ਪਿਆ। ਅੱਜ ਨਹੀਂ ਰਹਿੰਦਾ ਤੂੰ, ਅੱਜ ਤਾਂ ਮੈਂ ਤੈਨੂੰ ਤੋੜ ਕੇ ਲੈ ਕੇ ਜਾਊਂ। ਹਾਏ ਥੋੜ੍ਹਾ ਕੱਚਾ ਹੀ ਛਕ ਜਾਣਾ ਹੈ। ਆਹ ਸਿੰਮੂ ਵਰਗੇ ਖਾ ਲੈਣੇ, ਇਹ ਵੀ ਕਿਰਦਾ ਜਾਂਦਾ, ਉਹ ਵੀ ਕਿਰਦੇ ਜਾਂਦੇ ਆ। ਦੇਖੀ ਤੋਤੇ ਨੇ ਦੰਦੀ ਵੱਢੀ ਲੱਗਦੀ ਹੈ, ਮੇਰੇ ਵਰਗਾ ਵਿਚਾਰਾ ਤੋਤਾ ਰਹਿ ਨਹੀਂ ਸਕਦਾ, ਉਹਦੇ ਤਾਂ ਹੋਰ ਹੀ ਹੈ। ਮੈਂ ਤੁਹਾਨੂੰ ਦਿਖਾਵਾਂ ਇਹਨਾਂ ਦੀ ਸ਼ੇਪ ਦੇਖਿਓ। ਆ ਗੇਂਦਾ ਹੋ ਗਿਆ ਬਈ ਆਪਣਾ ਵਧੀਆ ਫੁੱਲ ਬਣਨ ਵਾਲੀ ਆ। ਦੇਖੋ ਇੱਧਰ ਅਮਰੂਦ ਕਿੱਦਾਂ ਦੇ ਆ। ਆਹ ਅਮਰੂਦ ਸੋਹਣੇ ਲੱਗੇ, ਚੋਪੜੇ ਚੋਪੜੇ ਜਿਹੇ ਲੱਗਦੇ। ਇੱਧਰ ਆ ਜਿਹੜੇ ਬਿਮਾਰੀ ਜਿਹੀ ਵਾਲੇ ਆ, ਜਾਣੀ ਕਿ ਉੱਪਰੋਂ ਨਾ ਖਾਖੀ ਜਿਹੇ ਹੋਏ ਪਏ ਆ।
ਕਈ ਦਿਨਾਂ ਬਾਅਦ ਬੂਟਿਆਂ ਕੰਨੀ ਨਿਗਾਹ ਮਾਰੀ ਦੀ ਹੈ। ਇਹ ਕਿਹੜੀ ਆਪਣੇ ਚੀਕੂ ਲੱਗ ਰਹੇ ਨੇ, ਤਾਂ ਹੌਲੀ ਹੌਲੀ ਬਣਨ ਬਣਨਗੇ। ਪਹਿਲਾਂ ਜਿਹੜਾ ਫਲ ਹੈ ਥੋੜ੍ਹੇ ਜਿਹੇ ਲੱਗਦੇ ਹੁੰਦੇ, ਤਿੰਨ ਚਾਰ ਕੀ ਲੱਗਦੇ ਹੁੰਦੇ, ਤਿੰਨ ਚਾਰ ਕੀ ਜਿਹੜੇ ਲੱਗੇ ਹੋਏ ਨੇ। ਵੈਸੇ ਜਿਹੜਾ ਅੰਬ ਹੈ ਤੇ ਆ ਸੰਤਰਾ, ਸੰਤਰਾ ਤਾਂ ਸਾਡਾ ਬਹੁਤ ਔਖਾ ਪੂਰ ਚੜੂਗਾ ਜੇ ਬਣੂਗਾ ਤਾਂ। ਇਹ ਇਹ ਵੀ ਚੱਲ ਰਿਹਾ, ਦੇਖੀਏ ਖਾ ਕੇ। ਰੈੱਡ ਆ ਇਹਦੇ ਵਿੱਚੋਂ, ਸਵਾਦ ਆ ਅਮਰੂਦ ਆਹ। ਦੇਖਣ 'ਚ ਕਰੜਾ ਲੱਗਦਾ ਸੀ, ਹੁਣ ਕਟੂਟੀ ਨਹੀਂ ਆ ਰਹੀ। ਪਾਣੀ ਬਿਨਾਂ ਵਿਚਾਰੇ ਐਲੋਵੀਰਾ ਦੀ ਕੀ ਵਜ੍ਹਾ ਵਿਗੜੀ ਪਈ ਆ। ਲਓ ਜੀ, ਆਪਾਂ ਨਾ ਭਾਂਡੇ ਵਗੈਰਾ ਮਾਂਜਦਾ ਮੈਂ, ਉਹ ਵੀ ਖੇਤ ਗਏ ਹੋਏ ਨੇ, ਫਿਰ ਧਾਰਾਂ ਵਗੈਰਾ ਕੱਢਣ ਨਹੀਂ ਲੇਟ ਹੋ ਜਾਂਗੇ। ਫੇਰ ਕਰਦੇ ਆਪਾਂ ਬਲੌਗ ਨੂੰ ਕੰਟੀਨਿਊ।
ਖੜ ਜਾ।
ਠੰਡ ਲੱਗੀ ਜਾਂਦੀ ਹੈ। ਪੋਚਾ ਲਾ ਦਈਏ, ਦੋ ਦਿਨ ਹੋ ਗਏ ਪੋਚਾ ਵੀ ਨੀ ਲੱਗਿਆ। ਕਿੱਥੇ ਡੇਲੀ ਲਾਉਂਦੇ ਸੀ, ਕਿੱਥੇ ਦੋ ਦਿਨ ਹੋ ਗਏ।
ਨਵੂ ਕਿੱਥੇ ਆ?
ਨਾ ਉਹ ਉੱਧਰ ਨਹੀਂ ਗਏ, ਉੱਧਰ ਫੇਰ ਧਾਰਾਂ ਕੱਢ ਕੇ ਲਿਆਉਂਗੀ।
ਕਿੱਧਰ? ਪਾਲੇ ਕੋ
ਹੈਂ,
ਪਾਲੇ ਕੋ ਕੀ ਕਰੇ?
ਪਤਾ ਨਹੀਂ ਪਾਲੇ ਕੀ ਗਈ ਹੈ ਕਿ ਉੱਧਰ ਗਈ ਹੈ।
ਉਧਰ ਤਾਂ ਨਹੀਂ ਸੀ, ਫਿਰ ਕਿੱਧਰ ਗਏ?
ਹੈਂ, ਆ ਦੇਖੀ ਕਾਗਜ਼ ਜਿਹੇ ਪਾੜ ਪਾੜ ਕੇ ਤੁਸੀਂ ਐਂ ਸਿੱਟੀ ਜਾਂਦੇ ਹੋ। ਅੱਜ ਆਲੂ ਤੇ ਪਾਲਕ ਦੀ
ਆਇਆ ਮੈਂ ਨੀ ਖਾਂਦੀ।
ਸਕੂਲ 'ਚ ਖਾਧੀ ਸੀ, ਮੈਡਮ ਲੈ ਕੇ ਆਈ ਸੀ, ਅੱਜ ਘਰੇ ਵੀ ਬਣ ਗਈ। ਕਾਹਤੋਂ ਨਹੀਂ ਖਾਂਦੀ ਸੀ? ਕੁਛ ਖਾ ਵੀ ਲਿਆ ਕਰੋ, ਜੇ ਕੱਦੂ ਆ ਤਾਂ ਕੱਦੂ ਨਹੀਂ ਅਸੀਂ ਖਾ ਲਓ। ਹੋਰ ਕੀ ਖਾਓਗੇ ਤੁਸੀਂ? ਹੈਂ,
ਕਦੋਂ ਨਹੀਂ?
ਹਾਂ ਨਾ ਤਾਂ ਦੱਸ ਦਿਆ ਕਰ ਪੁੱਤ।
ਆਲੂ ਨਹੀਂ ਕਦੇ ਬਣਾਇਆ ਤੁਸੀਂ।
ਆਲੂ ਪੈਣਗੇ ਇਹਦੇ 'ਚ, ਹੋਰ ਕੀ ਪਊਗਾ?
ਮੈਂ ਨੀ ਖਾਣੇ ਕੋਈ ਆਲੂ ਉਲੂ।
ਨਾ ਖਾਣੀ ਬੋਲਣਾ ਪਾ ਚਾਰ ਨਾ ਖਾ ਲਈ।
ਹੂੰ ਆਲੂ ਦੀ ਬਣਾ ਲਾ ਕੱਲੀ, ਕਦੇ ਆਲੂ ਕੱਲੀ ਦੀ ਸਬਜ਼ੀ ਬਣਾ ਲਾ ਕਰੋ ਯਾਰ।
ਕਹਿ ਦੇ ਫਿਰ ਦਾਦੀ ਨੂੰ, ਕਹਿ ਦਾਦੀ ਕਦੇ ਆਲੂ ਦੀ ਕੱਲਿਆਂ ਦੀ ਸਬਜ਼ੀ ਬਣਾਓ। ਕਹਿ ਦੇ ਪੁੱਤ ਦਾਦੀ ਨੂੰ।
ਦਾਦੀ, ਦਾਦੀ, ਆਲੂ ਦੀ ਸਬਜ਼ੀ ਬਣਾ ਲਾ ਕਰੋ।
ਹੂੰ
ਤੁਸੀਂ ਆਪਦੀ ਆਲੂ ਦੀ ਬਣਾ ਲਓ ਬਾਹਰ।
ਕੱਲੀ ਸੁੱਕੀ।
ਆਲੂ ਬਾਲਣੇ ਧਰੇ ਵੇ ਆ ਤੇ ਉਬਾਲ ਕੇ ਆਲੂ ਆਲੂ ਵਾਲਿਆਂ ਦੀ ਤੁਸੀਂ ਬਣਾ ਲਿਓ ਆਪਦੀ, ਅਸੀਂ ਆਪਦੀ ਭੁਰਜੀ ਚ ਪਾ ਲਾਂਗੇ।
ਹਾਂ।
ਠੀਕ ਆ।
ਓਕੇ।
ਹਾਂ, ਬਾਟੀ ਚ ਬਣਾ ਲਿਓ ਆਪਦੀ।
ਹਮ, ਓਕੇ।
ਖਾਵਾਂਗੇ ਉਸ ਬਾਅਦ।
ਕਰ ਕਰ ਜੂਠੇ ਭਾਂਡੇ ਇੱਥੇ ਹੀ ਰੱਖੀ ਜਾਂਦੇ ਰਹਿੰਦੀਆਂ। ਇਹਨਾਂ ਨੂੰ ਮਾਂਜਣ ਵੇਲੇ ਵੀ ਲੈ ਜਾਇਆ ਕਰੋ, ਖਾ ਕੇ ਨਾ ਦੇਖ ਕੇ ਟੀਵੀ ਤੇ ਇੱਥੇ ਹੀ ਰੱਖੀ ਜਾਂਦੇ ਰਹਿੰਦੀਆਂ। ਹੁਣ ਆਹ ਬੰਦੀਆਂ ਸੌਕਸ, ਸਾਰਾ ਕੁਛ ਆ ਦੇਖ ਕਿਵੇਂ ਐਂ ਪੇਜ ਪਾੜ ਪਾੜ ਸੁੱਟੀ ਜਾਂਦਾ ਰਹਿੰਦਾ ਸਾਰਾ ਦਿਨ। ਹੋਰ ਤੁਹਾਨੂੰ ਕੋਈ ਕੰਮ ਹੀ ਨਹੀਂ, ਨਿੱਕੇ ਜਵਾਕਾਂ ਵਾਂਗੂ ਨਰਸਰੀ 'ਚ ਪੜ੍ਹਦੀਆਂ ਹੁੰਦੀਆਂ ਵਾਂ।
ਪਾਲੋ।
ਪੈਰ ਖਰਾਬ ਹੋ ਜਾਣਗੇ ਇੱਥੇ ਨਾਲ। ਗੋਰੇ ਗੋਰੇ ਪੈਰ ਰਹਿ ਕਰਨਗੇ ਜੇ ਬੂਟ ਪਾਇਆ ਕਰੇਗਾ। ਅੱਜ ਮੈਂ ਬੂਟ, ਮੈਂ ਸਾਰਾ ਦਿਨ ਬੂਟ ਨਹੀਂ ਲਾਉਂਦੀ, ਵੇਖ ਇੱਧਰ ਜਮਾ ਮੇਰੇ ਪੈਰ ਪਾਟੇ ਆ। ਹੋਰ ਵਧੀਆ ਫੀਤਿਆਂ ਵਾਲੇ ਬੂਟ ਪਾਇਆ ਕਰੋ ਚੰਗਾ। ਫਿਰ ਤਾਂ ਬੂਟ ਵਧੀਆ ਨਾ। ਉੱਥੇ ਖੇਡਦੇ ਆ, ਫਿਰ ਪੀਕ ਪੈ ਜਾਂਦੀ ਆ ਤੁਹਾਡੇ ਪੈਰਾਂ ਤੇ।
ਬਸ।
ਆਪਣੀ ਗਾਂ ਗਾਲਾਂ ਕਰੀ ਜਾਂਦੀ ਆ।
ਪਤਾ ਨਹੀਂ।
ਬੂਟ ਪਾ ਕੇ ਤੂੰ ਪਾਣਾ ਸੀ।
ਦੋਵੇਂ ਇਕੱਠੇ ਆ ਕੇ ਦੇਖਣੇ।
ਆਖੇ ਲੱਗ ਜਾਈਦਾ ਹੁੰਦਾ ਕਸਮ। ਮੈਂ ਪਜਾਮੀ ਕਿੱਥੇ ਲਾ ਕੇ ਸੁੱਟ ਕੇ ਆਈ, ਧੋਣਾ ਇੱਥੇ ਰੱਖ ਪਜਾਮੀ ਗਿੱਲੀ ਨੀ ਉਹ।
ਕਦੇ ਗਏ ਨਹੀਂ ਹੁਣ ਤਾਂ। ਨਹੀਂ। ਕਦੇ ਕੋਠੇ ਤੇ ਵੀ ਨਹੀਂ ਗਏ ਸੀ, ਅੱਜ ਜਾਵਾਂਗੇ ਕੋਠੇ ਤੇ। ਲਾ ਦੂੰ? ਹਾਂ, ਲਾ ਦੂੰਗੀ। ਆਸ ਡੈਕੋਰੇਸ਼ਨ ਦਾ ਕਰਤਾ ਸੀ। ਓਹੋ, ਅਰੇ ਕਿੰਨਾ ਹੋਇਆ ਪਿਆ। ਦੋ ਪੰਜ ਲੜੀਆਂ ਲਾਈਆਂ ਸੀ, ਉਹਦੇ ਗਿਆ ਵਾ। ਸਾਰੇ ਕਿਤੇ ਸੰਦ ਸੰਦ ਹੋਇਆ ਪਿਆ। ਕੋਠਾ ਇੰਨਾ ਹੀ ਲਿਬੜਿਆ ਪਿਆ ਨਾ। ਹੋਰ ਕੀ ਆ। ਸਕਾਈ ਚਾਰ ਚਲਾਈ ਸੀ ਦੀਵਾਲੀ ਵੇਲੇ। ਇਹਨਾਂ ਚੋਂ ਮੈਂ ਬਰੂਦ ਕਰ ਬਰੂਦ ਨਿਕਲੇ ਸੀ। ਓਏ, ਬਰੂਦ ਕਰ ਇਹਨਾਂ ਵਿੱਚ ਪਾ ਕੇ ਲਾ। ਹੋਰ ਕੁਛ ਤੇ ਹੋਰ ਹੋਰ ਕੁਛ ਨਾ ਲੱਕੜਾ ਕਿਹਾ ਸੀ, ਮੈਂ ਵੀ ਘੁੰਮੀ ਜਾਂਦੀ ਹਾਂ। ਚਲੋ ਪਰ ਲੱਕੜਾਂ ਤੇ ਕੀ ਫਸੂੰਦਾ। ਓਕੇ।
ਮੈਨੂੰ ਤਾਂ ਸੌ ਰੁਪਇਆ ਦੇ, ਮੈਂ ਦਾੜੀ ਮੁੱਛ ਬਣਾ ਕੇ ਆਉਂਦਾ।
ਓਹੋ, ਦਾੜੀ ਮੁੱਛ ਬਣਾ ਵੀ ਮੈਰੀਨੀਆਂ ਸੇਵੀਆਂ ਹਨਾ।
ਹੋਰ।
ਮੰਮਾ ਤੇ ਕਹਿੰਦੀ ਮੈਂ ਤਾਂ ਨਹੀਂ ਆਂਦੀ ਸਕੂਲ ਗੱਲ।
ਲਓ ਜੀ, ਮੈਂ ਤੁਹਾਨੂੰ ਆਪਣੀ ਕੋਟੀ ਦਿਖਾਉਣੀ ਆ। ਛੱਡੋ ਖੜਾ ਸਾਰੀਆਂ ਗੱਲਾਂ ਬਾਤਾਂ ਦਾ, ਤੁਸੀਂ ਮੇਰੀ ਕੋਟੀ ਦੇਖੋ, ਦੁੱਖ ਤੋੜਨੀ
ਹੂੰ।
ਗੱਲਾਂ ਤਾਂ ਵੇਖ ਆਪਦੀਆਂ। ਬਈ ਮੇਰੀ ਮਾਸੀ ਨੇ ਕਿੰਨੀ ਘੈਂਟ ਕੋਟੀ ਬੁਣ ਕੇ ਦਿੱਤੀ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਤੇ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ। ਮੈਂ ਤੁਹਾਨੂੰ ਦਿਖਾਉਣੀ ਸਹੀ ਕਰਕੇ, ਦੇਖੋ।
ਦੇਖੋ, ਮੰਨਦੇ ਹੋ ਮਾਸੀ ਦੀ ਬੁਣਤੀ ਨੂੰ? ਬਹੁਤ ਸੋਹਣਾ ਜਿਹੜਾ ਬਾਰਡਰ ਬਣਾਇਆ ਹੋਇਆ ਹੈਗਾ ਤੇ ਆਹ ਡਿਜ਼ਾਈਨ ਵੀ ਕਸਮਾਂ ਕਸਮਾਂ। ਤੇ ਇਹ ਦੇਖਣ 'ਚ ਹੈਵੀ ਲੱਗਦੀ, ਹੈਵੀ ਨਹੀਂ ਗਾ, ਬਹੁਤ ਹੈ ਉਹ ਹੈਗਾ, ਹਲਕਾ ਜਿਹਾ weight ਹੈ ਇਹਦਾ, ਬਾਹਲੀ ਵਧੀਆ ਲੱਗੀ। ਹੁਣ ਹੁਣ ਆਹ ਵਾਲੀਆਂ ਸਕੀ ਵੀ ਕਹਿ ਦਿਓ ਜਾਂ ਕੋਟੀ ਕਹਿ ਦਿਓ, ਇਹਦਾ ਜ਼ਿਆਦਾ ਟਰੈਂਡ ਹੈ, ਜਾਣੀ ਕਿ ਬਟਨ ਵਾਲੀ ਨਾਲੋਂ ਇਹ ਚੀਜ਼ ਜ਼ਿਆਦਾ ਪਾਉਂਦੇ ਆ। ਤੇ ਮੈਨੂੰ ਵੀ ਇਸ ਦੀ ਬਹੁਤ ਰੀਝ ਸੀ। ਮੈਂ ਪਿਛਲੀ ਵਾਰ ਕਿਹਾ ਸੀ ਮਾਸੀ ਨੂੰ, ਮੈਂ ਕਿਹਾ ਮਾਸੀ ਮੇਰੀ ਕੋਟੀ ਬੁਣਦੀ, ਤੇ ਵਿਚਾਰੀ ਨੇ ਬੁਣਤੀ ਤੇ ਮੇਰੇ ਕੋਲ ਪਹੁੰਚਦੀ ਪਹੁੰਚਦੀ ਹੋ ਗਈ। ਬਹੁਤ ਜ਼ਿਆਦਾ ਸੋਹਣੀ ਆ। ਵੈਸੇ ਹਜੇ ਨਹੀਂ ਪੈਂਦੀ, ਥੋੜ੍ਹੀ ਜ਼ਿਆਦਾ ਠੰਡ 'ਚ ਪਊਗੀ, ਧੁੰਦਾਂ 'ਚ ਪਊਗੀ, ਤੇ ਉਦੋਂ ਓਨਾ ਚਿਰ ਆਪਾਂ ਨੂੰ ਵੇਟ ਕਰਨੀ ਪੈਣੀ ਆ, ਹਨਾ ਵੀ। ਰੋਟੀ ਲੱਗ ਗਈ ਮੰਮੀ, ਫੜਾਈਏ ਸਾਰਿਆਂ ਨੂੰ?
ਕਦਨ ਮਿਲਦਾ।
ਉਹ ਸੱਚ, ਤੇ ਡੈਡੀ ਨੂੰ ਕਹਿੰਦਾ ਪਿੱਕ ਬਣਾਉਣੀ ਆ, ਬਲੌਗ ਪਾਉਣਾ। ਲਓ ਜੀ, ਇੱਥੇ ਸਬਜ਼ੀ ਬਣ ਗਈ ਸੀਗੀ ਜੀ, ਸੁੱਕੇ ਆਲੂ, ਕਿਉਂਕਿ ਬੱਚਿਆਂ ਨੂੰ ਪਸੰਦ ਨਹੀਂ ਸੀਗੀ ਪਾਲਕ ਵਾਲੀ ਸਬਜ਼ੀ। ਆਪਾਂ ਬਣਾਈਏ, ਚਾਹੇ ਭੁਰਜੀ ਕਹਿ ਦਿਓ ਚਾਹੇ ਸਬਜ਼ੀ ਕਹਿ ਦਿਓ। ਤੇ ਉਹੀ ਗੱਲ ਫਿਰ ਭੈਣਾਂ ਨੇ ਕਹਿਣਾ ਹੀ ਆ ਨਾ, ਦੇਖਣ ਦੇ ਵਿੱਚ ਪਤਾ ਨਹੀਂ ਕਿਉਂ ਥੋੜ੍ਹੀ ਜਿਹੀ ਲੱਗ ਰਹੀ ਹੈ। ਬਾਕੀ ਆਏਂ ਆ ਵੀ ਦੋ ਜਣਿਆਂ ਨੇ ਰੋਟੀ ਖਾ ਲਈ ਸੀਗੀ ਤੇ ਪਰ ਫਿਰ ਵੀ ਇਹਦੇ ਵਿੱਚ ਸਬਜ਼ੀ ਬਣ ਜੂਗੀ। ਭੈਣਾਂ ਕਮੈਂਟ ਕਰਦੇ ਵੀ ਤੁਸੀਂ ਸਬਜ਼ੀ ਇੰਨੀ ਥੋੜ੍ਹੀ ਬਣਾਉਂਦੇ ਵੀ ਤੁਹਾਨੂੰ ਪੂਰੀ ਆ ਜਾਂਦੀ। ਸਬਜ਼ੀ ਤਾਂ ਬਹੁਤ ਬਣਦੀ ਹੈ ਭੈਣੇ, ਪੂਰੀ ਵੀ ਆ ਜਾਂਦੀ, ਸੁਬਾਹ ਵਾਸਤੇ ਵੀ ਬਚ ਜਾਂਦੀ ਹੈਗੀ। ਪਤਾ ਨਹੀਂ ਕਿਉਂ ਕੈਮਰੇ ਦੇ ਵਿੱਚ ਕੜਾਹੀ ਜਿਹੀ ਦੇ ਵਿੱਚ ਥੋੜ੍ਹੀ ਕਿਉਂ ਲੱਗਦੀ ਹੈ। ਲਓ ਜੀ, ਤੁਸੀਂ ਕਹਿੰਦੇ ਹੋਗੇ ਇੱਥੇ ਤਾਂ ਮੜਾਸਾ ਮਾਰ ਰੱਖਿਆ ਸ਼ਾਲ ਦਾ। ਤੇ ਇੱਧਰ ਭਾਈ ਸਾਡੀ ਟੈਂਕੀ ਹੋਈ ਪਈ ਖਤਮ ਤੇ ਬੜਾ ਹੈਰਾਨ ਹੁੰਦੇ ਆ, ਕਿਉਂਕਿ ਮਿੰਟ ਮਿੰਟ ਤੋਂ ਆਪਾਂ ਹੱਥ ਧੋਣੇ ਜਾਂ ਕੋਈ ਭਾਂਡੇ ਧੋਣੇ ਹਨਾ, ਟੂਟੀ ਛੱਡਦੇ ਹੀ ਆਪਾਂ ਰਸੋਈ ਵਾਲੀ। ਤੇ ਇਹ ਦੋ ਦਿਨ ਹੋ ਗਏ ਜੀ ਮੈਨੂੰ ਲੱਗਦਾ ਟੂਟੀ ਆ ਨਹੀਂ ਰਹੀ, ਤਾਂ ਕਰਕੇ ਜਿਹੜੀ ਟੈਂਕੀ 'ਚ ਸਾਰਾ ਪਾਣੀ ਹੈ ਜਿਹੜਾ ਖਤਮ ਹੋਇਆ ਪਿਆ ਗਾ ਤੇ ਬਹੁਤ ਔਖਾ ਹੋਇਆ ਪਿਆ। ਲਓ ਜੀ, ਇੱਥੇ ਮੰਮੀ ਰੋਟੀ ਲੱਗੇ ਪਏ, ਪਾਪਾ ਤੇ ਬੀਬੀ ਜੀ ਰੋਟੀ ਛਕ ਰਹੇ ਨੇ। ਤੇ ਇੱਥੇ ਮੈਂ ਸਾਰੀਆਂ ਗਰਿੱਲਾਂ ਜਾਣੀ ਕਿ ਰਸੋਈ ਇਹਦੀਆਂ ਪੌੜੀਆਂ ਵਾਲੀਆਂ ਮੈਂ ਭਰ ਦਿੰਦੀ ਹੁੰਦੀ ਹਾਂ ਸ਼ਾਮ ਨੂੰ, ਹੈਂਕੀ ਵਗੈਰਾ ਸੁੱਕਣੇ ਪਾ ਤੇ ਜਰਾਬਾਂ ਵਗੈਰਾ ਸਾਰਿਆਂ ਦੀਆਂ ਸੁੱਕਣੀਆਂ ਮੈਂ ਇੱਥੇ ਹੀ ਪਾਉਣੀ ਹੁੰਦੀ ਹਾਂ ਆਪਣੇ, ਬੇਸ਼ੱਕ ਦੀ ਕਿੰਨੀਆਂ ਕੋਈ ਤਾਰਾਂ ਤੂਰਾਂ ਹੋਣ, ਪਰ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਆਪਣਾ ਪੌੜੀਆਂ ਵੀ ਆਪਾਂ ਜਿਹੜੀਆਂ ਸੁੰਨੀਆਂ ਨਹੀਂ ਛੱਡਦੇ ਹੁੰਦੇ ਗੇ, ਵੀ ਆਪਾਂ ਇਹਦੇ ਤੇ ਕੱਪੜੇ ਆ ਜਿਹੜੇ ਆਪਾਂ ਸੁੱਕਣੇ ਪਾ ਹੀ ਦਿੰਦੇ ਹੁੰਦੇ ਹੈਗੇ। ਲਓ ਜੀ, ਇੱਥੇ ਵੀ ਸਾਡੀ ਆ ਜਿਹੜੀ ਮੱਕੀ ਦੀ ਰੋਟੀ ਵੀ ਜਿਹੜੀ ਪੱਕਣ ਲੱਗ ਗਈ ਹੈ, ਬਟ ਅਸੀਂ ਤਾਂ ਨਹੀਂ ਖਾਂਦੇ ਹੈਗੇ। ਪਾਪਾ ਤੇ ਬੀਬੀ ਤੇ ਮੰਮੀ ਤਾਂ ਬਹੁਤ ਜ਼ਿਆਦਾ ਪਸੰਦ ਕਰਦੇ ਤੇ ਪਾਪਾ ਜੀ ਨੇ ਖਾਣੀ ਸੀਗੀ ਗੁੜ ਨਾਲ ਮੱਕੀ ਦੀ ਰੋਟੀ। ਵੈਸੇ ਗੁੜ ਨਾਲ ਤਾਂ ਟੇਸਟੀ ਲੱਗਦੀ ਹੈ। ਬਾਜਰੇ ਦੀ ਰੋਟੀ ਬਣਾਉਂਦੇ ਹੁੰਦੇ, ਬਾਜਰਾ ਹੀ ਹੁੰਦਾ ਸ਼ਾਇਦ, ਹਾਂ, ਬਾਜਰੇ ਦੀ ਰੋਟੀ ਵੀ ਹੈ ਜਿਹੜੀ ਗੁੜ ਨਾਲ ਟੇਸਟੀ ਲੱਗਦੀ ਹੈ, ਬਟ ਉਂਝ ਨਹੀਂ ਖਾਧੀ ਜਾਂਦੀ ਸਾਡੇ ਤੋਂ। ਲੈ ਭਾਈ, ਇੱਥੇ ਵਾਰੀ ਵਾਰੀ ਸਿਰ ਨੂੰ ਮੰਡੀ ਜਾ ਰਹੀ ਹਾਂ। ਮੈਨੂੰ ਲੱਗਦਾ ਲੱਗਦਾ ਨਹੀਂ ਕਿ ਸਿਰ ਦੁਖ ਰਿਹਾ ਸੀ, ਕੁਛ ਠੰਡ ਜਿਹੀ ਹੋ ਜਾਂਦੀ ਹੈ ਨਾ ਸ਼ਾਮ ਨੂੰ, ਮੈਨੂੰ ਨਹੀਂ ਕੈਪ ਫਿਰ ਤਾਂ ਕਰਕੇ ਮੈਂ ਇੱਦਾਂ ਬੁੱਕਲ ਮਾਰ ਰੱਖੀ ਸੀਗੀ ਆਪਦੇ ਸਟੋਲ ਦੀ। ਲਓ ਜੀ, ਰੋਟੀ ਪਾਣੀ ਭਾਂਡਿਆਂ ਵਗੈਰਾ ਦਾ ਕੰਮ ਦਿੱਤਾ ਆਪਾਂ ਨਿਬੇੜ, ਤੇ ਮੈਂ ਹੁਣ ਸਾਢੇ ਸੱਤ ਹੋਏ ਆ, ਹੁਣ ਮੈਂ ਸਿਰ ਤੇ ਲਾਈ ਹੈ ਮਹਿੰਦੀ। ਤੁਸੀਂ ਕਹੋਗੇ ਵੀ ਇਹਨਾਂ ਦੇ ਵੇਲੇ ਕੁਵੇਲੇ ਕੰਮ ਹੀ ਹੁੰਦੇ ਆ ਬਸ। ਸਾਡੇ ਪਤਾ ਕੀ ਹੈ, ਕੱਲ੍ਹ ਨੂੰ ਕਿਉਂਕਿ ਆ ਕੇ ਕੱਪੜੇ ਕੁੱਪੜੇ ਧੋਣ ਲੱਗੇ, ਮੇਰੇ ਕੁਛ ਯਾਦ ਹੀ ਨਹੀਂ ਆਈ ਉਦੋਂ ਮਹਿੰਦੀ ਲਾਉਣੀ, ਕਲਰ ਲਾਉਣਾ ਵਾਲਾ। ਤੇ ਹੁਣ ਜਿਹੜਾ ਮੈਂ ਕਲਰ ਲਾਇਆ, ਕਿਉਂਕਿ ਜੇ ਤਾਂ ਆਪਾਂ ਮਹਿੰਦੀ ਲਾਉਣੀ ਉਹਦੇ ਨਾਲ ਤਾਂ ਬਾਹਲਾ ਜ਼ਿਆਦਾ ਸਿਰ ਜਿਹਾ ਠਰਦਾ ਹੀ, ਕਲਰ ਨਾਲ ਨਹੀਂ ਇੰਨਾ ਲੱਗਦਾ, ਕਿਉਂਕਿ ਵਾਲਾਂ ਜਿਹਾ 'ਤੇ ਰਹਿ ਜਾਂਦਾ ਵੀ ਆਪਣੇ ਨੀਚੇ ਸਕਿੰਨ 'ਤੇ ਨਹੀਂ ਲੱਗਦਾ ਹੈਗਾ ਇਹ। ਤੇ ਹੁਣ ਮੈਂ ਲੱਗੀ ਸੀਗੀ ਮੈਂ ਹੁਣ ਮੇਰੇ ਕੋਲ ਟਾਈਮ ਹੈਗਾ ਹੈ ਨਾ, ਫ੍ਰੀ ਹੋ ਗਿਆ, ਸਾਢੇ ਸੱਤ ਹੀ ਹੋਏ ਆ ਹਜੇ, ਅਤੇ ਮੈਂ ਚੁੰਨੀ 'ਤੇ ਗੋਟਾ ਲਾ ਦਾਂ ਆਪਦੀ ਤਾਂ ਆਪਦੀ 'ਤੇ ਅਤੇ ਸੂਟ ਚਲੋ ਆਪਣਾ ਰੈਡੀ ਹੋ ਕੇ ਆ ਹੀ ਜਾਊਗਾ। ਬਾਕੀ ਆਏਂ ਆ ਵੀ ਕੱਲ੍ਹ ਨੂੰ ਫੇਰ, ਕਿਉਂਕਿ ਕੱਲ੍ਹ ਨੂੰ ਸ਼ੁੱਕਰਵਾਰ ਆ, ਕੱਲ੍ਹ ਨੂੰ ਫੇਰ ਨਹੀਂ ਮੇਰੇ ਕੋਲ ਟਾਈਮ ਹੋਣਾ, ਕਿਉਂਕਿ ਕੱਲ੍ਹ ਨੂੰ ਵੀ ਆ ਕੇ ਕੱਪੜੇ ਵਗੈਰਾ ਧੋ ਕੇ ਫਿਰ ਮੈਂ ਜਾਣਾ ਭੈਣ ਕੋਲ ਸਪਾਅ ਕਰਾ ਕੇ ਲਿਆਉਣਾ ਆਪਣੀ ਨਾਲ ਕੋਠਿਆਂ 'ਚ, ਉਹ ਦੀਦੀ ਕੋਲ ਜਾਵਾਂਗੇ। ਅਤੇ ਇੱਕ ਮੈਂ ਦੀਵਾਲੀ ਵੇਲੇ ਸਪਾਅ ਕਰਾਇਆ ਸੀਗਾ ਅਤੇ ਹੁਣ ਕਰਾ ਲਾਂਗੇ, ਚੱਲ ਥੋੜ੍ਹੀ ਜਿਹੀ ਵਾਲਾਂ 'ਚ ਜਾਨ ਜਿਹੀ ਪੈ ਜੂਗੀ, ਸੋਹਣੇ ਬਣ ਜਾਣਗੇ ਹੈ ਨਾ।
ਮਮਾ, ਮੈਂ ਵੀ ਜਾਊਂ।
ਬਾਕੀ ਐਂ ਵੀ ਸਪਾਅ ਤਾਂ ਕਰਾਉਣਾ ਹੀ ਪੈਂਦਾ, ਮਹੀਨਾ ਕੁ ਹੋ ਗਿਆ, ਹੁਣ ਸਪਾਅ ਕਰਾ ਲਿਆਉਂਗੀ ਅਤੇ ਇੰਨੇ ਨਾਲ ਚੱਲ ਜਿਹੜੇ ਨਾਲੇ ਵਿਆਹ ਵਿਆਹ ਦੇ ਮੌਕੇ ਜੇ ਨਾਲ ਹੀ ਜਿਹੜਾ ਸਪਾਅ ਕਰਾਇਆ ਜਾਂਦਾ ਹੁੰਦਾ ਕਿੱਥੇ। ਅਤੇ ਫਿਰ ਤਾਂ ਮੇਰੇ ਕੋਲ ਕੱਲ੍ਹ ਨੂੰ ਟਾਈਮ ਨਹੀਂ ਹੋਣਾ, ਕਿਉਂਕਿ ਮੈਂ ਆਪਦਾ ਹੈਡ ਵਾਸ਼ ਆ ਜਿਹੜਾ ਅੱਜ ਕਰ ਲੂੰਗੀ ਅਤੇ ਕੱਲ੍ਹ ਨੂੰ ਜਾ ਕੇ ਸਪਾਅ ਵਗੈਰਾ ਕਰਾ ਲਿਆਉਂਗੀ, ਥੋੜ੍ਹੀ ਜਿਹੀ ਪ੍ਰੈਸਿੰਗ ਕਰ ਦੂੰਗੀ ਥੋੜ੍ਹੀ ਬਹੁਤੀ ਹੈ ਨਾ, ਇੰਨੇ ਨਾਲ ਜਿਹੜੇ ਵਾਲ ਹੈ ਸੋਹਣੇ ਬਣ ਜਾਣਗੇ। ਲਓ ਜੀ, ਆਪਾਂ ਲਾ ਦਈਏ ਲੈਸ, ਇਕੱਲੀ ਲੈਸ ਹੀ ਰਹਿ ਗਈ ਲਾਉਣ ਵਾਲੀ, ਉਹ ਤਾਂ ਜਦੋਂ ਆਪਾਂ ਨੂੰ ਮਿਲੀ ਨਹੀਂ ਤੇ ਹੁਣ ਇਹ ਤਾਂ ਆਪਾਂ ਲਾਉਣੀ ਆ। ਦੇਖੋ, ਇਹਦੇ ਨਾਲ ਹੀ ਸੂਟ ਆ ਜਿਹੜਾ ਸੋਹਣਾ ਬਣ ਜੂਗਾ। ਲਓ ਜੀ, ਇਹਨਾਂ ਦੇ ਆਪਾਂ ਪੱਟੀ ਫੋਨ ਇੱਥੋਂ ਚਾਰਜ 'ਤੇ ਇਹ ਆਈ, ਹੋਰ ਕਿਤੇ ਲਾਈਏ। ਕੱਪੜੇ ਪ੍ਰੈਸ ਦਾ ਅਤੇ ਪੋਚੇ ਵਗੈਰਾ ਦਾ ਅੱਜ ਕੰਮ ਹੈ ਜਿਹੜਾ ਮੈਂ ਟਾਈਮ ਦੇ ਨਾਲ ਜਿਹੜਾ ਨਿਬੇੜਤਾ ਸੀਗਾ। ਸਾਢੇ ਸੱਤ ਨਹੀਂ ਪਈ, ਪੌਣੇ ਅੱਠ ਹੋ ਗਏ। ਚਲੋ ਕੋਈ ਗੱਲ ਨਹੀਂ, ਹਜੇ ਕਿਹੜੇ ਏਡੀ ਛੇਤੀ ਨੀਂਦਾਂ ਆਉਂਦੀਆਂ। ਫੋਟੋ ਕਰਨੀ
ਮੈਂ ਕਿਹਾ ਫੋਟੋ ਕਰ ਰਹੀ ਹਾਂ।
ਅੱਛਾ, ਮੈਂ ਤਾਂ ਬਲੌਗ ਬਣਾਈ ਨਹੀਂ ਕਰਾ ਲੈਂਦੀ ਸੈਟਿੰਗ ਵੈਟਿੰਗ।
ਅੱਛਾ, ਐ ਪੂਰੀ ਜਮਾ ਦੇਖ ਮੁੰਡਾ ਲੱਗਦਾ ਨਾ ਜਮਾ ਜਿਵੇਂ ਵੀਹ ਕੁ ਸਾਲਾਂ ਦਾ ਹੀ ਹੁੰਦਾ ਜਮਾ।
ਐਂ ਲੱਗਦਾ ਜਿਵੇਂ ਫੇਸ਼ੀਅਲ ਕਰਾ ਕੇ ਲਿਆਂਦਾ ਹੁੰਦਾ। ਹੂੰ, ਫੇਸ਼ੀਅਲ ਕਰਾ ਕੇ ਲਿਆਂਦਾ,
ਫੇਸ਼ੀਅਲ ਤਾਂ ਨਹੀਂ ਕਰਾਇਆ ਹੈਗਾ, ਨੈਚੁਰਲ ਬਿਊਟੀ ਹੈ, ਨੈਚੁਰਲ।
ਨੈਚੁਰਲ ਬਿਊਟੀ ਆ। ਠੀਕ ਹੈ ਭਾਈ,
ਹਨਾ ਪੁੱਤ, ਤੇਰਾ ਡੈਡੀ ਜ਼ਿਆਦਾ ਸੋਹਣਾ ਲੱਗਦਾ ਕਿ ਮੰਮੀ ਜ਼ਿਆਦਾ ਸੋਹਣਾ ਲੱਗਦੀ?
ਫੇਸ਼ੀਅਲ ਤਾਂ ਅਸੀਂ ਵੀ ਨਹੀਂ ਕਰਾਉਂਦੇ।
ਦੋਨੋਂ।
ਬੱਚੇ ਮਨ ਕੇ ਸੱਚੇ ਹੋਤੇ ਹੈ।
ਅੱਜ ਤਾਂ ਮੈਂ
ਅੱਜ ਕੀ ਹੈ?
ਹਾਂ, ਬੁਰਜੀ ਚੱਕ ਲੈ
ਆ ਮੰਮੀ ਸੀ ਤਾਂ ਸੀ ਫੜਾਉਂਦੇ ਤਾਂ ਸੀਗੇ ਰੋਟੀ,
ਬੁਰਜੀ ਚੱਕ ਲੈ ਤੂੰ।
ਕਿਉਂ ਉਠਾਤਾ ਮੰਮੀ ਨਾਲੇ ਆਪ
ਲੈ, ਮੈਂ ਤਾਂ ਸੰਗਮ ਨੂੰ ਭੇਜਿਆ ਸੀ ਰੋਟੀ ਲਿਆਉਣਾ।
ਕੀ ਕਰਨ ਵਾਸਤੇ? ਚੱਲ ਫਿਰ ਮੈਂ ਜਾਵਣਾ।
ਹੁਣ ਲਿਆ ਲਿਆ ਯਾਰ।
ਲੈ ਹੁਣ ਲੈ ਜਾ ਤੁਸੀਂ, ਮੈਂ ਮਸ਼ੀਨ ਤੇ ਬੈਠਣਾ, ਇਹ ਸਿਰ ਧੋਣਾ।
ਚਲੋ ਰੋਟੀਆਂ ਲੈ ਜਾ, ਹੋਰ ਕੀ, ਪਾਣੀ ਲੈ ਜਾ ਬਸ, ਹੋਰ ਕੀ ਲੈ। ਉਹ ਆਂਹਦੀ ਮੈਂ ਨਹੀਂ ਖਾਣੀ, ਜਿਹਨੇ ਖਾਣੀ ਉਹਨੇ ਖਾ ਲੈਣੀ।
ਕੌਣ ਕਹਿੰਦੀ?
ਨਹੁੰ ਆਂਹਦੀ ਚੱਜ ਨਾਲ ਖਾਧੀ ਨਹੀਂ ਗਈ।
ਵਾਹ, ਇਹਦੇ ਤਾਂ ਨਾ ਲੈਸ ਜੀ ਲਾਉਣੀ ਵੀ ਬੜੀ ਔਖੀ ਆ, ਹੌਲੀ ਹੌਲੀ ਲੱਗੂਗੀ, ਕਿਉਂਕਿ ਆਹ ਵਾਲਾ ਜਿਹੜਾ ਮੋਤੀ ਹੈ ਨਾ, ਤੇ ਮੋਤੀ ਤੇ ਮਸ਼ੀਨ 'ਚ ਉਹ ਹੋ ਜਾਂਦੀ ਆ, ਪੈਰ ਜਾ ਅੜ ਜਾਂਦਾ, ਤਾਂ ਹੌਲੀ ਹੌਲੀ ਲਾਉਣੀ ਪੈਂਦੀ ਹੈ। ਇਹ ਮੇਰਾ ਹੈਗਾ ਜੀ ਔਰਗੈਂਜ਼ਾ ਦਾ ਦੁਪੱਟਾ।
ਲਓ ਜੀ, ਲੈਸ ਦਿੱਤੀ ਆਪਾਂ ਚੁੰਨੀ ਤੇ ਲਾ। ਬਸ ਆਹ ਕੰਮ ਦੀ ਟੈਨਸ਼ਨ ਜੀ ਸੀਗੀ, ਇਹ ਕੰਮ ਹੈ ਜਿਹੜਾ ਦੂਰ ਹੋ ਗਿਆ। ਐਤਕੀ ਨਾ ਮੈਂ ਚੁੰਨੀ ਬਾਹਲੀ ਵੱਡੀ ਨਹੀਂ ਲੈਤੀ, ਸਵਾ ਕੁ ਦੋ ਮੀਟਰ ਦੀ ਲੈਤੀ।
ਮੰਮੀ ਮੰਮੀ ਨੇ ਆਪ ਹੀ ਲਾਈ ਹੈ, ਸੋਹਣੀ ਲਾਈ ਹੈ,
ਆਹ ਤੇ ਤਾਂ ਲੱਗ ਹੀ ਜਾਂਦੀ ਹੈ, ਲੈਸ ਦਾ ਤਾਂ ਕੀ ਹੁੰਦਾ।
ਸੋਹਣੀ ਲੱਗਦੀ ਮਮਾ, ਸੋਹਣੀ ਲੱਗਦੀ ਆ।
ਹਾਂ, ਪਰਦੇ ਜਿਹੇ ਨਾ ਐਂ ਕਰਕੇ ਰੱਖੀ ਰੱਖਾਂਗੇ। ਮੈਂ ਬਾਹਲੀ ਵੱਡੀ ਨਹੀਂ ਲੈਤੀ ਚੁੰਨੀ। ਹਾਏ, ਹਜੇ ਸਿਰ ਧੋਣਾ, ਟਾਈਮ ਹੋ ਗਿਆ ਨੌ ਦਾ। ਬਾਹਲੀ ਛੋਟੀ ਵੀ ਨਹੀਂ ਲੱਗਦੀ ਹਨਾ, ਛੋਟੀ ਤਾਂ ਨੀ ਲੱਗਦੀ। ਮੁੜ ਕੇ ਐਵੇਂ ਪੈਰਾਂ ਜਿਹੇ ਥੱਲੇ ਲਮਕਦੀਆਂ ਤੁਰਨਾ ਫਿਰਦੀਆਂ। ਤੇ ਲੈਸ ਵੀ ਮੈਂ ਵੱਡੀ ਨਹੀਂ ਲਾਈ ਬਾਹਲੀ ਐਤਕੀ।
ਇਹਦੇ ਨਾਲ ਤਾਂ ਮੈਂ
ਊਂ ਤਾਂ ਜੇ ਵਿਚਾਲੇ ਇੱਕ ਲੇੜ ਲਾ ਲੈਂਦੇ ਹਨਾ ਲੈਸ ਦੀ ਕਿ ਨਹੀਂ, ਉਹ ਸਿੰਪਲ ਹੀ ਸੋਹਣੀ ਲੱਗਦੀ ਹੈ, ਪਰ
ਮੇਰੀ ਸਾਈਜ਼ ਦੀ ਹੈ ਚੁੰਨੀ ਜੀ, ਮੇਰੀ ਸਾਈਜ਼। ਮੰਮੀ ਥੋੜੇ ਕਿੱਥੇ ਨਾ ਛੋਟੀ ਜਿਹੀ ਲੱਗਦੀ ਹੈ ਮੈਨੂੰ, ਥੋੜੀ ਥੋੜੀ ਜਿਹੀ ਛੋਟੀ ਜਿਹੀ ਲੱਗਦੀ ਆ।
ਛੋਟੀ ਲੱਗਦੀ। ਮੈਂ ਸਵਾ ਦੋ ਮੀਟਰ ਦੀ ਲੈਤੀ ਐਤਕੀ, ਬਾਹਲੀ ਵੱਡੀ ਨਹੀਂ ਲੈਤੀ। ਮੁੜ ਕੇ ਨਾ ਬਾਹਲੇ ਪੈਰਾਂ ਤੱਕ ਨਹੀਂ, ਬਹੁਤ ਆ ਕੀ ਕਰਨਾ
ਬਾਅਦ ਚ ਯਾਦ ਕਰੀ ਦਾ, ਬਾਅਦ ਚ ਡਿੱਗ ਜਾਂਗੇ।
ਹਮ।
ਬੇਇੱਜ਼ਤੀ ਕਰਾ ਲਓ।
ਇਹਦਾ ਨਾ ਬਾਰਾ ਆਹ ਬਾਹਲਾ ਚੌੜਾ ਗਾ, ਲੰਬਾਈ ਥੋੜੀ ਜਿਹੀ ਘੱਟ ਹੈ ਇਹਦੀ ਤੇ ਬਰ ਚੌੜਾ ਹੈਗਾ।
ਹਾਂ ਦੇ
ਆ ਧਾਗੇ ਕੱਟਣ ਵਾਲੇ ਆ,
ਹੂੰ ਤਾਂ ਕੀ ਕੱਟਣਾ ਨਹੀਂ।
ਕੈਂਚੀ ਲੈ ਕੇ ਆਈ ਪੁੱਤ।
ਇਹ ਮੰਮਾ ਦੇਖਿਓ, ਇਹ ਊਂ ਥੋੜਾ ਕਾ ਡਾਰਕ ਜਿਹਾ ਨਹੀਂ ਹੈਗਾ ਨਾ, ਫੋਨ ਦੇ ਜਮਾ ਡਾਰਕ ਲੱਗਦਾ
ਹੂੰ ਫੋਨ ਦੇ ਵਿੱਚ ਇਹਦਾ ਕਲਰ ਸਹੀ ਨਹੀਂ ਆ ਰਿਹਾ ਹੈ। ਮੈਨੂੰ ਜਲੇਬੀਆਂ ਖਾ ਗਈ।
ਸਾਰੇ ਅੱਗੇ ਭੂਰ ਭੂਰ ਜੀ ਸੀ।
ਚਲ ਠੀਕ ਆ ਪੁੱਤ, ਮੈਂ ਆਪਦਾ ਸਿਰ ਧੋ ਕੇ ਆਵਾਂ। ਲਓ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and. Blog the and ਜਿਹੜਾ ਮੈਂ ਨੈਕਸਟ ਡੇ ਕਰ ਰਹੀ ਹਾਂ ਸ਼ਾਮ ਨੂੰ, ਕਿਉਂਕਿ ਥੋੜ੍ਹਾ ਜ਼ਿਆਦਾ ਲੇਟ ਹੋ ਗਈ ਸੀ। ਸਾਢੇ ਨੌ ਵਜੇ ਜਿਹੜਾ ਮੈਂ ਸੁਰ ਸਿਰ ਧੋਤਾ ਤੇ ਹੁਣ ਮੈਂ ਅਗਲੇ ਦਿਨ ਆ ਜਿਹੜੇ ਬਲੌਗ the and ਕਰ ਰਹੀ ਹਾਂ ਹਨਾ। ਮੈਨੂੰ ਆਸ ਹੈ ਕਿ ਤੁਹਾਨੂੰ ਜਿਹੜਾ ਸਾਡਾ ਬਲੌਗ ਵਧੀਆ ਲੱਗਦੀ ਹੈ। ਤੇ ਇਦੋਂ ਪਹਿਲਾਂ ਵੀ ਜਿਵੇਂ ਮੈਂ ਪਸ਼ੂਆਂ ਬਾਰੇ ਭੈਣਾਂ ਨੂੰ ਪੁੱਛਿਆ ਸੀਗਾ ਹਨਾ ਵੀ ਤੁਸੀਂ ਪਸ਼ੂ ਬੰਨ੍ਹਣ ਲੱਗ ਗਏ ਕਿ ਨਹੀਂ, ਪਰ ਸਾਰੀਆਂ ਭੈਣਾਂ ਦੀ ਜਿੰਨਾ ਨੇ ਹਨਾ ਫੁੱਲ ਵਾਚ ਕੀਤਾ ਜਾਂ ਸਾਰੀਆਂ ਭੈਣਾਂ ਨੇ ਇਹੀ ਕਮੈਂਟ ਕੀਤੇ ਕਿ ਅਸੀਂ ਬਹੁਤ ਦਿਨਾਂ ਦੇ ਪਸ਼ੂ ਬੰਨ੍ਹਦੇ ਹਾਂ। ਬਾਕੀ ਆਪਣੇ ਜਿਹੜਾ ਫੋ ਫੋਨ ਵਾਲਾ ਜਿਹੜਾ ਬਲੌਗ ਪਾਇਆ ਸੀਗਾ ਪਾਪੇ ਜੀ ਵਾਲਾ, ਬਹੁਤ ਸਾਰੀਆਂ ਭੈਣਾਂ ਨੇ ਹਨਾ ਆਪਣੇ ਇੰਸਟਾ 'ਤੇ ਵੀ ਬਹੁਤ ਵਧੀਆ ਰੀਲ ਚੱਲੀ ਆ ਤੇ YouTube 'ਤੇ ਵੀ ਆਪਣੇ ਯਾਨੀ ਕਿ ਆਪਣੇ ਬਲੌਗ 'ਤੇ ਵੀ ਬਹੁਤ ਸਾਰਿਆਂ ਨੇ ਖੁਸ਼ੀ ਮਨਾਈ ਹੈ ਨਾ, ਬਹੁਤ ਸਾਰੀਆਂ ਵਧਾਈਆਂ ਭੇਜੀਆਂ ਸਾਰਿਆਂ ਨੇ। ਤੇ ਬਸ ਇੱਦਾਂ ਹੀ ਤੁਸੀਂ ਸਾਨੂੰ ਸਪੋਰਟ ਕਰਦੇ ਰਹੋ, ਬਲੌਗ ਦੇ ਨਾਲ ਜੁੜੇ ਰਹੋ ਹਨਾ। ਤੇ ਪਲੀਜ਼ ਬਲੌਗ ਨੂੰ ਕਰਿਓ ਜੀ ਫੁੱਲ ਵਾਚ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ।